ਓਮ ਝਗੜ ਝੂਟਾ ਝਿਗੜ ਝੂ। ਜਿਨ੍ਹਾਂ ਦੇ ਹੁੰਦੇ ਨੇ ਰਿਸ਼ਤੇ, ਰਿਸ਼ਤੇ ਯਾਰ ਕਰਾ ਦਿਆਂਗੇ। ਪੱਕਾ ਪੈਂਚਰ ਮਾਰ ਕੇ ਮੰਤਰ ਠੂ ਠਾ ਕਰ ਦਿਆਂਗੇ। ਮੱਝ ਗਾਂ ਦੁੱਧ ਨਹੀਂ ਦਿੰਦੀ, ਮੱਝ ਤੋਂ ਡੋਲੂ ਤੇ ਟੈਂਕ ਭਰਾ ਦਿਆਂਗੇ। ਜਿਹੜਾ ਆਊ ਨਾਥਾਂ ਦੇ ਕੋਲੇ, ਨਾਥ ਉਹਨੂੰ ਜਹਾਜ਼ਾਂ ਤੇ ਗੱਡੀਆਂ ਤੇ ਚੜਾ ਦਿਆਂਗੇ। ਆਹਾ, ਓਮ ਤਗੜ ਤਗੜ ਚੂ। ਘਰ ਦਾ ਜਗਰ ਚੂਰੀ ਚਾਂ, ਜੇ ਕੋਈ ਸ਼ਿਕਾਰ ਆ ਜੇ ਤਾਂ ਵੱਢ ਦਿਆਂਗੇ। ਬਾਬੇ ਲੋਹਰ ਵਾਲੇ ਬਣਦੇ ਆ, ਐਡੇ ਮੰਤਰ ਮਾਰਾਂਗੇ, ਧੂਈ ਤੇ ਉਹਨੂੰ ਮਿੰਟਾਂ 'ਚ ਠੱਗ ਲਿਆਂਗੇ। ਫੇਰ ਹੀ ਕੰਮ ਚੱਲੂਗਾ ਘਰ ਦਾ।
ਬਾਬੇ ਦਾ ਨਾਂ ਬੜਾ ਸੁਣਿਆ, ਲੋਹਟੀ ਸ਼ਰਟ ਵਾਲੇ ਦਾ। ਸੁਣਿਆ ਉਹ ਰਿਸ਼ਤੇ ਵੀ ਵਾਲੇ ਕਰਾਉਂਦਾ। ਚੱਲ ਕੇ ਨਾ ਅੱਗੇ ਬਾਬੇ ਕੋਲੇ ਯਾਰ, ਆਪਾਂ ਬਾਬੇ ਕੋਲ ਹੀ ਚੱਲਦੇ ਆ, ਚੱਲ ਗਏ ਬਾਬੇ ਕੋਲੇ।
ਸ਼ਗੜ ਝੁੰਬਾ ਝੁੰਬਾ, ਗਰਮੀ ਤੋਂ ਡਰਦਾ ਬਣ ਗਿਆ ਸੀ ਬਾਬਾ। ਸ਼ਿਕਾਰ ਕੋਈ ਆਇਆ ਨਹੀਂ ਤੇ ਕੰਮ ਕਿਵੇਂ ਚੱਲੂ ਘਰ ਦਾ? ਭੂਤ ਪ੍ਰੇਤ ਕੱਢ ਦਿਆਂਗੇ, ਰਿਸ਼ਤੇ ਨਹੀਂ ਹੁੰਦੇ ਰਿਸ਼ਤੇ ਕਰਵਾ ਦਿਆਂਗੇ। ਜਿਹੜਾ ਕਹਿੰਦਾ ਭੂਤ ਪ੍ਰੇਤ ਚੁੰਬੜਿਆ, ਬਾਬੇ ਮਿੰਟਾਂ ਸਕਿੰਟਾਂ ਚ ਬਾਹਰ ਕੱਢ ਦਿਆਂਗੇ। ਜੇ ਕੋਈ ਐ ਲੱਗਦਾ ਭੂਤ ਪ੍ਰੇਤਾਂ ਤੋਂ ਪਹਿਲਾਂ ਯਾਦ ਕਰਨ ਤੋਂ ਸ਼ਿਕਾਰ ਆ ਗਿਆ, ਲੱਗਦਾ ਹੁਣ ਇਹਦਾ ਵੀ ਕੰਡਾ ਕੱਢ ਦਿਆਂਗੇ। ਲੈ, ਇਹਨੂੰ ਮੇਰੀ ਪਛਾਣ ਵੀ ਨਾ ਆ ਜੇ ਵੀ ਗਰਮੀ ਤੋਂ ਡਰਦਾ। ਇਹਦਾ ਤਾਂ ਮੈਂ ਪਹਿਲਾਂ ਨਹੀਂ ਰਿਸ਼ਤਾ ਕਰਾਇਆ ਸੀ। ਇਹਨੂੰ ਕੁੜੀ ਦਿਖਾਉਣ ਦਾ ਲਾਰਾ ਲਾਇਆ ਸੀ, ਉਹ ਤਾਂ ਦਿਖਾਈ ਨਹੀਂ, ਅੱਧ ਵਿਚਕਾਰ ਰਹਿ ਗਿਆ। ਇਸ ਤੋਂ ਡਰਦਾ ਤੇ ਮੈਂ ਬਾਬਾ ਬਣਿਆ ਸੀ। ਇਹੀ ਪਤੰਦਰ ਫੇਰ ਆ ਗਿਆ। ਲੈ, ਹੁਣ ਇਹਨੂੰ ਪਛਾਣ ਨਾ ਆਵੇ। ਭੂਤ ਪ੍ਰੇਤ ਇਹਦੇ ਸਾਰੇ ਕੱਢ ਦਿਆਂਗੇ। ਅੱਗੇ ਟੀਕਾ ਲਾਇਆ ਸੀ, ਦੁਬਾਰੇ ਫਿਰ ਜੜ ਦਿਆਂਗੇ।
ਚੱਲਦੇ ਆ, ਚੱਲ ਬਾਬੇ ਤੋਂ ਪੁੱਛਦੇ ਆ ਕੀ ਬਿਆਨ ਦਿੰਦਾ ਬਾਬਾ, ਪਰ ਰਿਸ਼ਤੇ ਬਾਰੇ ਪੁੱਛਣਾ ਅੱਜ ਬਾਬੇ ਤੋਂ। ਹੋਰ ਬਾਬਾ?
ਓ ਬੱਲੇ ਸ਼ੇਰਾ, ਆ ਗਿਆ ਤੂੰ ਨਾਥਾਂ ਦੇ ਡੇਰੇ।
ਆ ਗਿਆ ਬਾਬਾ, ਤੈਨੂੰ ਦੇਖਿਆ ਦੇਖਿਆ।
ਬਾਬਾ ਕਿੱਥੇ ਦੇਖਿਆ? ਬਾਬਾ ਤਾਂ ਦੁਨੀਆ ਤੇ ਆ, ਸਾਰੀ ਸ਼ਕਲਾਂ 'ਚ ਬਾਬੇ ਹੁੰਦੇ ਆ।
ਬਾਬਾ, ਤੈਨੂੰ ਮੈਂ ਦੱਸਦਾ।
ਮੈਂ ਤੈਨੂੰ ਇੱਕ ਗੱਲ ਦੱਸਦਾ।
ਦੱਸ।
ਬੱਚਾ, ਤੇਰਾ ਹੋਇਆ ਨਹੀਂ ਰਿਸ਼ਤਾ।
ਸੌਂਹ ਖਾ ਬਾਬਾ, ਤੈਨੂੰ ਸੱਚੀ ਪਤਾ? ਤੂੰ ਤਾਂ ਬਾਬਾ ਅੰਤਰਯਾਮੀ ਆ।
ਤੇਰੇ ਮੱਥੇ ਦੀਆਂ ਲੇਖਾਂ ਦੱਸਦੀਆਂ, ਵਾਲ ਮਾੜੇ ਜਿਹੇ ਤਾਂਹ ਕਰ। ਮੈਂ ਤੈਨੂੰ ਵਿੱਚ ਵੜਨ ਨੂੰ ਨਹੀਂ ਕਿਹਾ, ਮੱਥਾ ਦੇਖਣ ਨੂੰ ਕਿਹਾ। ਮੈਂ ਮਾਰਦਾ। ਬਾਬੇ ਲੋਹਰ ਵਾਲੇ ਵੱਜਦੇ ਆ, ਲੋਹਰ ਵਾਲੇ।
ਲੈ ਤੈਨੂੰ ਇੱਕ ਮੰਤਰ ਦੇਵਾਂਗੇ, ਯਾਦ ਰੱਖੀ, ਜਿੱਦੇ ਤੂੰ ਰਿਸ਼ਤਾ ਦੇਖਣ ਗਿਆ ਤਾਂ ਉਹੀ ਬੋਲਣਾ।
ਬਾਬਾ ਕਿਹੜਾ ਮੰਤਰ ਰੱਖਿਆ ਯਾਦ? ਠੀਕ ਆ ਬਾਬਾ।
ਹੋਰ ਵੀ ਗੱਲ ਦੱਸਦਾ ਤੈਨੂੰ।
ਬਸ ਸੈੱਟ ਕਰ ਲੈ।
ਓਏ ਖੜ ਜਾ, ਹੋਰ ਵੀ ਦੱਸਦਾ ਤੈਨੂੰ।
ਉਹਦਾ ਕੰਮ ਤਾਂ ਹੈਗਾ ਤੂੰ ਆ।
ਓਏ ਇਹ ਤਾਂ ਨਾਥਾਂ ਦੀ ਪ੍ਰੀਤ ਹੁੰਦੀ ਆ। ਐਦੂ ਬਾਅਦ ਤਾਂ ਤੈਨੂੰ ਵੀ ਨੀ ਪਤਾ ਕਿਉਂ ਬਣ ਗਏ।
ਕੰਮ ਤੇ ਬਾਬਾ।
ਹੁਣ ਤੈਨੂੰ ਮੰਤਰ ਦੇ ਦਈਏ। ਨਹੀਂ ਤੇ ਲੋੜ ਜੀ ਆਉਂਦੀ ਆ।
ਲੋਰ ਬਾਬਾ ਖਾਦੇ ਲਾਦਾ ਚਮਟੇ ਤੂੰ,
ਹੁਣ ਮੈਂ ਤੈਨੂੰ ਲੱਗਦਾ ਦੱਸਾਂ,
ਖਾਦੇ ਲਾਦਾ ਚਮਟੇ ਤੂੰ।
ਚਿਮਟਿਆਂ ਤਾਂ ਛੱਡ, ਕਿਸੇ ਨੇ ਤੇਰਾ ਢੂਈ ਵੀ ਮਾਰ ਗਿਆ।
ਤੂੰ ਤਾਂ ਬਾਬਾ ਅੰਤਰਯਾਮੀ ਆ,
ਤੈਨੂੰ ਕਹਿ ਕੇ ਦੁਕਾਨ ਦਾ ਲਾਰਾ ਲੈਣ ਦਾ ਸੀ 60,000 ਰੁਪਏ।
ਤੈਨੂੰ ਕਿਆ ਪਤਾ ਬਾਬਾ?
ਉਹ ਬਾਬੇ ਤੇਰੀਆਂ ਲੇਖਾਂ ਪੜ੍ਹਦੇ ਆ।
ਦੇਖਾ ਬਾਬਾ, ਬਾਤ ਤਾਂ ਤੇਰੀ ਵੀ ਉਹਦੇ ਵਾਂਗੂ ਆ।
ਹਾਂ, ਮੱਥੇ ਦੀਆਂ ਲੇਖਾਂ। ਤੈਨੂੰ ਵਹਿਮ ਹੋ ਗਿਆ ਛੇਰਾ, ਬਾਹਲੀ ਗੱਲ ਨਾ ਕਰ ਤੂੰ ਮੇਰੇ ਨਾਲ, ਨਹੀਂ ਤੈਨੂੰ ਇੱਥੇ ਹੀ ਭਸਮ ਕਰ ਦੂੰਗਾ ਮੈਂ।
ਨਾ ਬਾਬਾ ਨਾ, ਇਹ ਕੰਮ ਨਹੀਂ ਕਰਨਾ।
ਬਾਬੇ ਬਣ ਕੇ ਗਰਮੀ ਤੋਂ ਡਰਦੇ,
ਬਾਬੇ ਬਣ ਗਏ ਗਰਮੀ ਤੋਂ ਡਰਦੇ।
ਬਾਬੇ ਬਣ ਕੇ ਗਰਮੀ ਤੋਂ ਡਰਦੇ, ਹੁਣ ਨੀ ਸਾਡੇ ਘਰ ਦੇ ਛਾਬੇ ਚੱਲਦੇ। ਜਦੋਂ ਤੇਰੇ ਵਰਗਾ ਸ਼ਿਕਾਰ ਆਉਂਦਾ ਫੇਰ ਹੀ ਕੰਮ ਕਰਦੇ ਆ ਸਾਡੇ ਚੱਲਦੇ।
ਅੱਛਾ ਬਾਬਾ,
ਓਹੋ।
ਤੇ ਜੇ ਇਹ ਮੰਤਰ ਨਾ ਚੱਲਿਆ ਤੇ ਤੇਰੇ ਮੈਂ ਮੰਤਰ ਮਾਰੂ।
ਹਾਂ, ਲੈ ਤੈਨੂੰ ਮੰਤਰ ਦੇਤਾ, ਇਹਨੂੰ ਰਿਪੀਟ ਕਰ ਦੁਬਾਰੇ। ਗਰਮੀ ਤੋਂ ਡਰਦੇ ਬਣ ਗਏ ਬਾਬੇ,
ਗਰਮੀ ਤੋਂ ਡਰਦੇ ਬਣ ਗਏ ਬਾਬੇ,
ਐਦੂ ਬਾਅਦ ਤੈਨੂੰ ਵੀ ਪਤਾ।
ਖਾਲੀ ਹੋਵੇ ਘਰ ਦੇ ਛਾਬੇ।
ਹਾਂ, ਤੈਨੂੰ ਮੰਤਰ ਦਿੰਦੇ ਆ ਛੋਟਾ ਜਿਹਾ, ਬਾਹਲਾ ਵੱਡਾ ਨਹੀਂ ਹੁੰਦਾ, ਵੱਡਾ ਤਾਂ ਸਾਡੇ ਵੀ ਅੜ ਜਾਂਦਾ। ਲੈ ਸੁਣ, ਗਰਮੀ ਤੋਂ ਡਰਦੇ ਬਣ ਗਏ ਬਾਬੇ,
ਬਾਬੇ ਬਣ ਗਏ ਗਰਮੀ ਤੋਂ ਡਰਦੇ।
ਭੰਗੜਾ ਤਾਂ ਸੱਜਦਾ,
ਹੈ ਕੀ ਬਾਬਾ?
ਭੰਗੜਾ ਤਾਂ ਸੱਜਦਾ।
ਅੱਗੇ
ਅੱਗੇ ਤਾਂ ਮੈਨੂੰ ਵੀ ਨਹੀਂ ਪਤਾ।
ਲੈ
ਬੱਚਾ ਤੇਰਾ ਰਿਸ਼ਤਾ ਕਰ ਦਈਏ, ਕਰ ਦੇ। ਸਿੱਧੀ ਗੱਲ ਤੇ ਆ ਜਾਈਏ, ਬੜੇ ਤੇਰੇ ਨਾਲ ਝੀਟਾਂ ਪੈ ਗਈਆਂ। ਲੋਕ ਤੈਨੂੰ ਬੜੇ ਤਾਨੇ ਦਿੰਦੇ ਤੇ
ਬਾਬਾ, ਤਾਨਿਆਂ ਨੇ ਤਾਂ ਕੰਨ ਖਾਲੇ। ਬਾਬਾ ਕੀ ਗੱਲ ਕਰਤੀ ਤੂੰ?
ਤਾਨੇ ਬਹੁਤ ਦਿੰਦੇ ਆ ਲੋਕ ਤੈਨੂੰ।
ਬਹੁਤ ਬਾਬਾ
ਅੱਛਾ ਲੈ ਥੋੜੀ ਜਿਹੀ ਸੇਵਾ ਕਰ ਦਿਆਂਗੇ ਬਾਬੇ ਦੀ,
ਹਲੇ ਕਰਦਾ ਏ ਬਾਬਾ, ਥੋੜੀ ਕੀ ਸਾਰੀ ਕਰਦਾ ਏ।
1051 ਰੁਪਏ ਲੱਗਣਗੇ।
ਤੂੰ ਬਾਬਾ ਕਹਿਣਾ 11,051 ਦੇ ਦਿੰਦੇ ਆ।
ਬਾਹਲਾ ਤੇ ਲਾਲਚ ਮਾੜਾ ਹੁੰਦਾ। ਬਸ ਤੈਨੂੰ ਪਤਾ ਲੱਗ ਜੂ, ਤੇਰੇ ਘਰ ਦੀ ਆਜੂ, ਤੇਰੇ ਘਰ ਰੋਟੀਆਂ ਪੱਕ ਜਾਣਗੀਆਂ।
ਅੱਛਾ
ਬਸ ਆਇਨਾ ਤੈਨੂੰ ਕੰਮ ਦੱਸਾਂਗੇ, ਉਹੀ ਕਰਨਾ।
ਠੀਕ ਆ।
ਹੈਂ, ਗਰਮੀ ਤੋਂ ਡਰਦੇ ਬਣ ਗਏ ਬਾਬੇ।
ਗਰਮੀ ਤੋਂ ਡਰਦੇ ਬਣ ਗਏ ਬਾਬੇ।
ਬਾਬੇ, ਪਹਿਲਾ ਡਾਇਲੋਗ ਕੀ ਸੀ ਦੱਸ? ਭੰਗੜਾ ਤਾਂ। ਗਰਮੀ ਤੋਂ ਡਰਦੇ ਬਣ ਗਏ ਬਾਬੇ, ਭੰਗੜਾ ਸਾਡਾ ਤਾਂ ਸਾਜ ਨੱਚਣਗੇ ਤੁਹਾਡੇ ਸਾਰੇ ਬਾਬੇ। ਇਹ ਮੰਤਰ ਹੈ।
ਬਾਬਾ ਜੀ, ਜੇ ਮੈਂ ਮੰਤਰ ਨਾ ਚੱਲਿਆ, ਸੋਡੇ ਮੈਂ ਮਾਰੂ ਮੰਤਰ।
ਸਾਡੇ ਤਾਂ ਮੰਤਰ ਤੂੰ ਮਾਰੇਗਾ ਕਿੱਥੋਂ?
ਡਾਂਗ ਵਾਲੇ ਮੰਤਰ ਵੱਜਣਗੇ ਫਿਰ।
ਓਹੋ, ਐ ਕਿਵੇਂ ਵੱਜਣਗੇ? ਤੈਨੂੰ ਜਦੋਂ ਮੰਤਰ ਦੇ ਤਾਂ ਮਗਰ ਬੋਲਦੀ ਇਗੜ ਚਿਗੜ ਪਿਗੜ।
ਇਗੜ ਚਿਗੜ ਪਿਗੜ।
ਇਗੜ ਚਿਗੜ ਪਿਗੜ।
ਇਗੜ ਚਿਗੜ ਪਿਗੜ।
ਛੂ ਛੜਪਾ ਫਾ।
ਛੂ ਛੜਪਾ ਫਾ।
ਇਹ ਮੰਤਰ ਯਾਦ ਰੱਖੀ, ਤੇਰੇ ਕੰਨੀ ਸਾਰੀ ਦੁਨੀਆ ਢਲ।
ਅਮਨ ਲਿਖ।
ਲਿਖ, ਮੈਂ ਵੀ ਨਹੀਂ ਬਾਹਲਾ ਪੜ੍ਹਿਆ ਲਿਖਿਆ।
ਅੱਛਾ।
ਮੈਂ ਪਹਾੜਾਂ ਤੋਂ ਪਹੁੰਚਿਆ ਨਾਥ, ਤੇਰਾ ਰਿਸ਼ਤਾ ਹੋ ਜੂ।
ਬਾਬਾ, ਮੋਢੇ ਹਿਲਾਦਾ ਸੀ ਤੂੰ ਤਾਂ।
ਤੇਰੇ ਘਰ ਦੀ ਤੇਰੇ ਘਰ ਦੀ ਤੇਰੇ ਛਿੱਤਰ ਲਾਉਣ ਲੱਗ ਜੂ।
ਐਵੇਂ ਯਾਰ ਬਾਬਾ, ਮੈਨੂੰ ਸਾਊ ਕੁੜੀ ਚਾਹੀਦੀ ਆ।
ਓਹੋ, ਤੂੰ ਰਿਸ਼ਤਾ ਲੈ ਲੈ, ਸਾਹੂ ਨੂੰ ਕੀ ਹੈ, ਤੈਨੂੰ ਨੱਗ ਨੂੰ ਕੋਈ ਪਹਿਲਾਂ ਨਹੀਂ ਦਿੰਦਾ।
ਆ ਕੀ ਬੋਲਦਾ ਬਾਬਾ, ਡਾਂਗਾਂ ਨਾ ਖਾ ਲਈਂ ਮੇਰੇ ਤੋਂ।
ਇਹ ਤਾਂ ਤੱਤਾ ਹੈ, ਅੱਕਿਆ ਪਿਆ ਹੈ। ਇਹ ਤਾਂ ਅੱਕਿਆ ਪਿਆ ਹੈ। ਪਹਿਲਾਂ ਇਹਦੀ ਢੂਈ ਮਾਰ ਲਈ, ਹੁਣ ਫੇਰ ਮਾਰਦੇ ਆ। ਹੈਂ, ਪਤਾ ਵੀ ਨਾ ਲੱਗ।
ਏ ਬਾਬਾ।
ਬੜਾ ਗਰਮ ਆ ਸ਼ੇਰਾ ਤੂੰ, ਠੰਡਾ ਹੋ ਜਾ, ਤੇਰਾ ਵਿਆਹ ਹੋ ਜੂ।
ਅੱਧਾ ਪਛਤਾਈ ਹੋਣਾ ਬਾਬਾ, ਗਰਮੀ ਆ ਸਾਡਾ ਹੋਣਾ।
ਗਰਮੀ ਗੁਰਮੀ ਸਾਰੀ ਰਹਿ ਜੂ, ਅੱਗੇ ਕਿਹੜਾ ਉਹਦੇ ਬੰਦ ਕਰ ਤੱਕ।
ਕੀ ਗੁਸਰ ਗੁਸਰ ਦੀ?
ਅੱਗੇ ਕਿਹੜਾ ਉਹਦੇ ਮਰੋੜੇ ਲਾਤੇ, ਅੱਗੇ ਵੀ ਤੈਨੂੰ ਅਗਲੇ ਨੇ ਝੂਲ ਚ ਧੱਕਾ ਟੱਟੀਆਂ ਖਵਾਤੀਆਂ, ਤੈਨੂੰ ਮੁੜ ਕੇ ਮਿਲਿਆ ਨਹੀਂ।
ਕੀ ਗੁਸਰ ਗੁਸਰ ਕਰ ਗਿਆ ਬਾਬਾ?
ਉਹ ਕੁਛ ਨਹੀਂ ਹੋਇਆ, ਕੁਛ ਨਹੀਂ ਹੋਇਆ।
ਅੱਛਾ, ਚੱਲ ਫਿਰ ਮੇਰੇ ਕੋਲ ਕੱਲ੍ਹ ਨੂੰ ਆਉਣਾ, ਨਾਲੇ ਪੈਸੇ ਦੇ ਕੇ ਜਾਊਂਗਾ।
ਕੱਲ੍ਹ ਨੂੰ ਪੈਸੇ ਦੇ ਦੀਂ।
ਤੇ ਇੱਕ ਬਾਬਾ ਆਪਾਂ ਲੰਗਰ ਲਾਉਣਾ ਸੀ ਕਾਹਲਾ ਲਾ ਕੇ।
ਲੰਗਰ ਤਾਂ ਫੇਰ ਹੀ ਲਾਵਾਂਗੇ, ਪਹਿਲਾਂ ਤੇਰਾ ਤਾਂ ਵਿਆਹ ਹੋ ਜਾ, ਤੇਰਾ ਵਿਆਹ ਹੋ।
ਜੇ ਬਾਬਾ ਨਾ ਹੋਇਆ ਤੇ ਸੜੇ ਤੇਰਾ ਤੰਬੂ ਤੇ ਤੂੰ ਪਿੰਡੋਂ ਬਾਹਰ ਪਿਆ ਹੋਏਗਾ।
ਉਹ ਤਾਂ ਸਮਾਂ ਦੱਸੂ, ਨਾਥ ਕਿਹੜੇ ਡੇਰੇ ਚ ਹੋਣਗੇ। ਚਲੋ ਵੀ।
ਚਲੋ ਬਾਬਾ ਜੀ।
ਇਹਦੀ ਅੱਗੇ ਢੂਈ ਮਾਰ ਲਈ, ਹੈਂ, ਅੱਗੇ ਇਹਨੂੰ ਫੱਫੜ ਭੁੱਜੇ ਚ ਪਾ ਲਿਆ। ਸ਼ਿਕਾਰ ਪਤੰਦਰੇ ਭਟਕਦਾ ਫਿਰਦਾ, ਰਿਸ਼ਤਾ ਅੱਜ ਤੱਕ ਨਹੀਂ ਹੋਇਆ। ਕੋਈ ਗੱਲ ਨਹੀਂ, ਫੇਰ ਵੱਢ ਦਾਂਗੇ ਇਹਨੂੰ, ਫੇਰ ਉੱਡ ਜਾਂਗੇ ਹੋਰ ਕੁੱਲੀ ਚ। ਦੇਖੀ ਜਾਊ। ਚੈਨਲ ਨੂੰ ਸਾਡੇ ਨੂੰ ਸਬਸਕ੍ਰਾਈਬ ਕਰ ਲਿਓ, ਵੀਡੀਓ ਜੇ ਚੰਗੀ ਲੱਗੀ ਸ਼ੇਅਰ ਕਰ ਦਿਓ, ਲਾਈਕ ਕਰ ਦਿਓ, ਕਮੈਂਟ ਕਰ ਦਿਓ ਤੇ ਸਾਨੂੰ ਮੋਟੀਵੇਸ਼ਨ ਜ਼ਰੂਰ ਕਰਿਆ ਕਰੋ, ਸਾਡੇ ਚੈਨਲ ਨੂੰ ਫੋਲੋ ਕਰਿਆ ਕਰੋ। ਅਸੀਂ ਆਹੀ ਮੋਟੀਵੇਸ਼ਨ ਹੋ ਕੇ ਵਧੀਆ ਵਧੀਆ ਵੀਡੀਓ।